جیب ਕਤਰਾ ਤੋੜੀ ਹੈ ਅਸੀਂ ਕੋਈ ਜੀਬ ਕਤਰਾੇ ਤੋੜੀਏ ਸਾਡੇ ਨਾਲ ਬੰਦਿਆਂ ਵਾਂਗੂ ਗੱਲ ਕਰੋ ਹੂੰ ਕੋਈ ਗੱਲ ਤਾਂ ਆਰਮਨਾਲ ਕਰ ਸਕਦੇ ਹੋ ਇੰਨੇ ਚਿਰ ਦੇ ਤੁਸੀਂ ਆਂਦੇ ਜੀ ਅਸੀਂ ਤੁਹਾਨੂੰ ਡਿਟੇਨ ਨਹੀਂ ਕੀਤਾ ਸੀ ਤੇ ਮੈਂ ਕਿਹਾ ਫਿਰ ਸਾਡਾ ਅਸੀਂ ਜਦੋਂ ਕੋਈ ਪਾਣੀ ਲੈਣ ਲਈ ਉੱਠਦੇ ਹਾਂ ਕੁਛ ਵੀ ਚੀਜ਼ ਲੈਣ ਲਈ ਉੱਠਦੇ ਕੋਈ ਸਾਨੂੰ ਬਾਹਰ ਨਹੀਂ ਜਾਣ ਦਿੰਦੇ ਇਹਦਾ ਮਤਲਬ ਕੀ ਹੋਊਗਾ ਹੂੰ ਇਹਦਾ ਮਤਲਬ ਡਿਟੇਨ ਨਹੀਂ ਹੋਊਗਾ ਤੁਹਾਨੂੰ ਬਾਹਰ ਨਹੀਂ ਆਉਣ ਦਿੱਤਾ ਉਥੋਂ ਇਹ ਵੀ ਕਹਾਂਗੇ ਤੁਸੀਂ ਹੂੰ ਇਹ ਡਿਟੇਨ ਨਹੀਂਗਾ ਹੂੰ ਇਹਨੂੰ ਡਿਟੇਨ ਨਹੀਂ ਕਾਵਾਂਗੇ ਹੂੰ ਹੁਣ ਤੁਸੀਂ ਕਹਿ ਰਹੇ ਹੋ ਨਹੀਂ ਜੀ ਤੁਸੀਂ ਤਾਂ ਜਾਓ ਸਾਰੇ ਇਨਾਂ ਨੂੰ ਅਸੀਂ ਫੇਰ ਵੀ ਰੋਕਾਂਗੇ ਮੈਂ ਕਿਹ ਤੇ ਇਹਨਾਂ ਨੇ ਉਹ ਵੱਖਰਾ ਕੰਮ ਕੀ ਕੀਤਾ ਸੀ ਸਾਰੇ ਇਕੱਠੇ ਆਏ ਆਂ ਆ ਕੇ ਪਾਣੀ ਦੀ ਲੜਾਈ ਲੜ ਰਹੇ ਆਂ ਹਾਂ ਅਸੀਂ ਕੋਈ ਚੋਰ ਆਂ ਅਸੀਂ ਕੋਈ ਜੇਬ ਕਟਕਣ ਆਏ ਆਂ ਅਸੀਂ ਅੱਗੇ ਅਸੀਂ ਤਸਵੀਰ ਦਿਖਾ ਰਹੇ ਹਾਂ ਕਿ ਇਹਨਾਂ ਦੇ ਕੌਣ ਕੌਣ ਹੋਇਆ ਹੈ ਦੋਚੀ ਭੱਜ ਰਿਹਾ ਹੈ ਹੈ ਦੋਚੀ ਭੱਜ ਰਿਹਾ ਹੈ ਓ ਮਾਈ ਗੋਡ ਕਿੱਥੇ ਹੈ ਆੜਨਾ ਜੀ ਜੀ ਅਸੀਂ ਨਾ ਬੜਾ ਟ ਨਹੀਂ ਕਰਾਂਗੇ ਪਰ ਅਸਲੀ ਉਹੀ ਗੱਲ ਤੇ ਰਵਾਂ ਮੈਂ ਤਾਂ ਕੋਈ ਇਸੋ ਤੇ ਹਵਾਲਾ ਤੁਸੀਂ ਜੀ ਭਾਈ ਜੀ ਜੀ ਮੈਂ ਤਾਂ ਹੁਣ ਜਿਹੜਾ ਤੁਹਾਨੂੰ ਤੁਹਾਨੂੰ ਬੜਾ ਡਿਟੇਨ ਕੀਤਾ ਆ ਤੇ ਹਵਾਲਾਤੀ ਕਈ ਆਵੇ ਭੱਜੀ ਜਾ ਰਹੇ ਆ ਸਭ ਤੋਂ ਵੱਡੀ ਗੱਲ ਕੀ ਹੈ ਨਾ ਕਿ ਜਦੋਂ ਤੁਸੀਂ ਵਰਦੀ ਤੁਹਾਡੇ ਸਿਰ ਛੜ ਕੇ ਬੋਲਣ ਲੱਗੋ ਨਾ ਉਹ ਹਾਲਤ ਜਾਂਦੀ ਮਤਲਬ ਅਸੂਾਰੇ ਜੀ ਉੱਥੇ 5-6 ਜਨੇ ਤਾ ਬਹੁਤ ਹੀ ਇੱਕ ਰੂਡ ਤਰੀਕੇ ਨਾਲ ਬਹੁਤ ਹੀ ਇੱਕ ਗਲਤ ਤਰੀਕੇ ਨਾਲ ਪੇਸ਼ ਆਏ ਨੇ ਕਿ ਨਹੀਂ ਜੀ ਅਸੀਂ ਤਾਂ ਐਂ ਕਰਾਂਗੇ ਉਹ ਮਤਲਬ ਤੂੰ ਜਾਓ ਘਰ ਲਓ ਕਹਿ ਲੋ ਕਿ ਨੂੰ ਕਹਿਣਾ ਉਹ ਕਿ ਨੂੰ ਕਹਿਣਾ ਯਾਰ ਅਸੀਂ ਇੱਕ ਗੱਲ ਦਾ ਉੱਥੇ ਕਹਿਣ ਆਏ ਆ ਕਿ ਯਾਰ ਇਹ ਅਸੈਂਬਲੀ ਸਾਡੇ ਲਈ ਨਹੀਂ ਕਿ ਹੋਰ ਅਸੀਂ ਕੀ ਕਰਨਾ ਆਏ ਆ ਡਾਕੂ ਆਂ ਚੋਰ ਆਂ ਕੀ ਆ ਅਸੀਂ ਜਾਂ ਲੱਖਾ ਕੀ ਐ ਇਸ ਵਕਤ ਉਹ ਉੱਥੇ ਸਾਡੇ ਨਾਲ ਗਿਆ ਸੀ ਜੋ ਮੈਂ ਹੋਵਾ ਅਗਸਤੀ ਰਾਜ ਜੀ ਹੋਣ ਇੰਜੀਨੀਅਰ ਨੇ ਕੀ ਬਦਤਮੀਜ਼ੀ ਨਾਲ ਬੋਲੇ ਇਹਨਾਂ ਨੂੰ ਉਹ ਜੇ ਤੁਸੀਂ ਐਸ ਐਚ ਨੂੰ ਸਟੇਸ਼ਨ ਹੈਡ ਆਫੀਸਰ ਨੂੰ ਅਸੀਂ ਰਿਸਪੈਕਟ ਦੇ ਕੇ ਖੜੇ ਹੋ ਕੇ ਬੋਲਿਆ ਉਹਨਾਂ ਨੂੰ ਜਾ ਕੇ ਕਿ ਤੁਸੀਂ ਸਾਨੂੰ ਰੋਕ ਰਹੇ ਹੋ ਜਾਂ ਛੱਡ ਰਹੇ ਹੋ ਜੇ ਰੋਕ ਰਹੇ ਤਾਂ ਦਾ ਅਜੀ ਤੁਹਾਨੂੰ ਤਾਂ ਜਿ ਰੋਕਿਆ ਨਹੀਂ ਤੁਸੀਂ ਜਾ ਕੇ ਕਹਿ ਕਿ ਭਈ ਅਸੀਂ ਲੱਖੇ ਨੂੰ ਨਾਲ ਲੈ ਕੇ ਜਾਵਾਂਗੇ ਤੇ ਜਾਂ ਅਸੀਂ ਨਾਲ ਬੈਠਾਂਗੇ ਨਹੀਂ ਅਸੀਂ ਤਾਂ ਉਹਨੂੰ ਰੋਕਿਆ ਥੋਨੂੰ ਨਹੀਂ ਤਾਂ ਫਿਰ ਮੈਂ ਕਿਹਾ ਜੇ ਸਾਨੂੰ ਨਹੀਂ ਰੋਕਿਆ ਸੀ ਤਾਂ ਤੁਹਾਡੇ ਮੁਲਾਜ਼ਮਾਂ ਨੇ ਸਾਨੂੰ ਬਾਹਰ ਜਾਣ ਤੋਂ ਕਿਉਂ ਰੋਕਿਆ ਸਾਨੂੰ ਕੁਝ ਵੀ ਪਾਣੀ ਲੈਣ ਤੋਂ ਰੋਟੀ ਲੈਣ ਤੋਂ ਕਿਉਂ ਰੋਕਿਆ ਉਹਦਾ ਕੋਈ ਜਵਾਬ ਨਹੀਂ ਸੀ ਕੋਈ ਜਵਾਬ ਦਿੱਤਾ ਉਹਨਾਂ ਨੇ ਤੁਹਾਨੂੰ ਉਹਦਾ ਕੋਈ ਜਵਾਬ ਨਹੀਂ ਦਿੱਤਾ ਫਿਰ ਮੈਂ ਜਾ ਕੇ ਪੁੱਛਿਆ ਤਾਂ ਕੋਈ ਜਵਾਬ ਨਹੀਂ ਦਿੱਤਾ ਹਾਂ ਜਿਨ੍ਹਾਂ ਕੋ ਮੈਕਸਿਮਮ ਰੌਲਾ ਪਾ ਕੇ ਬੋਲ ਸਕਦੇ ਸੀ ਉਹ ਬੋਲਿਆ ਜੋ ਆਪਾਂ ਵੇਣੀ ਹੈ ਤੇ ਪੁਲਿਸ ਦਾ ਬਿਹੇਵੀਅਰ ਹੁੰਦਾ ਉਹ ਵਾਲਾ ਪੇਸ਼ ਵੀਰ ਨਾਲੇ ਵਿਖਾਇਆ ਹੁਣ ਕੋਈ ਵੀ ਬੰਦਾ ਆ ਵਕੀਲ ਸਾਹਿਬ ਨੂੰ ਮੈਂ ਕਿਹਾ ਕਿ ਕਿਹੜੇ ਜੁਰਮ 'ਚ ਉਹਨੂੰ ਫੜ ਰਿਆ ਦੱਸੋ ਤਾਂ ਸਹੀ ਦੱਸੋ ਵਕੀਲ ਸਾਹਿਬ ਮਤਲਬ ਕੀ ਗੱਲਬਾਤ ਹੋਈ ਜੀ ਦੱਸਣ ਲਈ ਰੈਡੀ ਨਹੀਂ ਕਿ ਕਿਹੜੇ ਜੁਰਮ 'ਚ ਫੜ ਰਹੇ ਨੇ ਬਈ ਤੁਹਾਡੇ ਨੇ ਬੱਸ ਨੂੰ ਕੀ ਕਿਉਂ ਕੀਤੀ ਐਸਐਚਓ ਨੇ ਆਈਕਾਟ ਅੰਡਰਸਟੈਂਡ ਅਸੀਂ ਕਾਂ ਮਤਲਬ ਮੈਂ ਉਹਨਾਂ ਨੂੰ ਪੁੱਛ ਹੀ ਗਿਆ ਨਾਲ ਸੀਗੇ ਵਕੀਲ ਸਾਹਿਬ ਤੁਹਾਡੇ ਕੋਲ ਪਾਸਨ ਰੰਜ ਸ਼ਾਹ ਨਾਲ ਮੈਂ ਤਾਂ ਕਿਤੇ ਮਿਲਿਆ ਹੀ ਨਹੀਂ ਯਾਰ ਜ਼ਿੰਦਗੀ ਤੁਹਾਨੂੰ ਬੱਚ ਜਿੱਤੇ ਕਿ ਨਾਲ ਆਵਾਜ਼ਾਂ ਬਾਹਰ ਆ ਰਹੀਆਂ ਸਾਰਿਆਂ ਨਾਲ ਇਹਨਾਂ ਨੇ ਮੈਨੂੰ ਫਾਈਨਲੀ ਕਿਹਾ ਕਿ ਤੁਸੀਂ ਆ ਜਾਓ ਬਾਹਰ ਬੱਚੋਂ ਬਾਹਰ ਆ ਜੀਏ ਯਾਰ ਹੂੰ ਸਾਡੀ ਸਰਵਿਸ ਲਈ ਬੈਠੇ ਨੇ ਨਾ ਅਸੀਂ ਕੀ ਗਲਤ ਕਰ ਰਹੇ ਹੂੰ ਤੁਸੀਂ ਐਂ ਬੋਲ ਰਹੇ ਹੋ ਜਿਵੇਂ ਪਤਾ ਨਹੀਂ ਕਿਸੇ ਦਾ ਹੁਕਮ ਹੋਊਗਾ ਉਤੋਂ ਹੂੰ ਤੇ ਜੇ ਨਹੀਂ ਹੁਕਮ ਫਿਰ ਤਾਂ ਮਤਲਬ ਇਹ ਹੱਦ ਦਰਜੇ ਦੀ ਇਹ ਹੈ ਲੈ ਵੀ ਫਿਰ ਤਾਂ ਮਤਲਬ ਇਹ ਹੰਕਾਰ ਹੈ ਹੂੰ ਕਿਹੜੀ ਗੱਲ ਦਾ ਆਈ ਕਾਂਟ ਅੰਡਰਸਟੈਂਡ ਤੁਸੀਂ ਐਂ ਗੱਲ ਕਰੋ ਮੈਂ ਕਿਆ ਯਾਰ ਕੋਈ ਬੰਦੇ ਨਾਲ ਜਿੰਨਾ ਗੱਲ ਕਰ ਰਹੇ ਹੋ ਇੰਜੀਨੀਅਰ ਨੇ ਹੋਣਗੇ ਇੰਜੀਨੀਅਰ ਫਲਾਣਾ ਇਹ ਉਹ ਐ ਗੱਲ ਕਰਦੀ ਹਿੰਦੀ ਆਪਣੇ ਕਿਸੇ ਕਿਹੜੀਆਂ ਤਰ੍ਹਾਂਾਂ ਦੇ ਵੀਡੀਓ ਬੇਚ ਕੇ ਨਾਲੇ ਗੱਲ ਕਰੀ ਪਾਈ ਜੀ ਦੇਖੋ ਪ੍ਰੋਵੈਂਟੇ ਮੈਜ਼ਰ ਦੇ ਤਹਿਤ ਹਲੇ ਪਾਈ ਨਹੀਂ ਤੇ ਹਲੇ ਉਹ ਕਹਿੰਦੇ ਸਾਨੂੰ ਕੋਈ ਹੁਕਮ ਨਹੀਂ ਹੈ ਜੋ ਤੱਕ ਉਪਰ ਹੁਕਮ ਨਹੀਂ ਆਉਂਦਾ ਉਹ ਤੱਕ ਅਸੀਂ ਦੇਖਾਂਗੇ ਨਹੀਂ ਤੇ ਇਹ ਆਪਾ ਉਹਨਾਂ ਨੂੰ ਪ੍ਰੋਵੈਂਟੇ ਮੈਜ਼ਰ ਦੇ ਤਹਿਤ ਰੈਸਟੋਰੈਂਟ ਮੈਂ ਤਾਂ ਲੱਕੇ ਲੱਕੇ ਸੁਧਾਣੇ ਨੂੰ ਰਾਤ ਤੱਕ ਵੀ ਰੱਖਿਆ ਜਾ ਸਕਦਾ ਹੈ ਪੂਰੀ ਗੱਲਬਾਤ ਤੁਹਾਡੀ ਹੋਈ ਐ ਸੈ ਸਾਹਿਬ ਨਾਲ ਕਿ ਕਾਰਨ ਪੂਰੇ ਪ੍ਰੋਵੈਂਟੇ ਮੈਜ਼ਰ ਰੈਸਟੋਰੈਂਟ ਨੂੰ ਰੈਸਟ੍ਰੈਂਕਟ ਕਰਦੇ ਆ ਜੀ ਮੈਨੂੰ ਰਾਤ ਦਿੱਤੇ ਰਹਿਣਾ ਕੋਈ ਨਹੀਂ ਕੱਲ ਸਵੇਰੇ ਫਿਰ ਹੁਣ ਤੁਸੀਂ ਇੱਕ ਗੱਲ ਦੇਖੋ ਹਾਲ ਤੀਖ ਸਵੇਰ 9 10 ਵਜੇ ਦਾ ਹੋਇਆ ਨਾ 9 10 ਵਜੇ ਦੇ ਪਹਿਲਾਂ ਤਾਂ ਸਾਨੂੰ ਵੀ ਭਾਈ ਰੱਖਿਆ ਨਾਲ ਹੋਂਾਂ ਦੇ ਜਿੱਥੇ ਤੁਸੀਂ ਜਾ ਸਕਦੇ ਹੋ ਅਸੀਂ ਕਿਹਾ ਵੀ ਹਸਤਾ ਨਹੀਂ ਜਾਵਾਂਗੇ ਨਹੀਂ ਅਸੀਂ ਤੁਸੀਂ ਇੱਥੇ ਰੋਕ ਕੇ ਮਿਲ ਸਕਦੇ ਹੋ ਹੂੰ ਹੁਣ ਗੋਂ ਤੋਂ 10 ਘੰਟੇ ਹੋ ਗਏ ਇੱਥੇ ਬੈਠੇ ਰੋ ਲੱਖੇ ਨੂੰ ਹੂੰ ਜੀ ਅਸੀਂ ਵੀ ਬੈਠੇ ਸੀ ਸਾਨੂੰ ਤਾਂ ਕਹਿਤਾ ਜਾਓ ਹੂੰ ਕੋਈ ਦੱਸਿਆ ਗਿਆ ਹਾਲ ਤੀਖ ਕਿ ਕਿਹੜੇ ਜੁਰਮ ਚਬਾਇਆ ਹੋਇਆ ਹੂੰ ਕੀ ਕਰ ਰਹੇ ਹੋ ਤੁਸੀਂ ਕਿਹੜੀ 755 ਕਰ ਰਹੇ ਹੋ ਜਾਂ ਕੀ ਕਰ ਰਹੇ ਹੋ ਦੱਸੋ ਤਾਂ ਸਹੀ ਯਾਰ ਜਾਂ ਐਫ ਆਈ ਆਰ ਕੁਝ ਤਾਂ ਹੋਵੇ ਹੋਵੇ ਹੋਰ ਸੈਕਿੰਡ ਉਹਨੇ ਕੀਤਾ ਕੀ ਹੈ ਮੈਂ ਆਣਾ ਅਸੀਂ ਤਿੰਨ ਬੰਦਿਆਂ ਨੇ ਚਾਰਾਂ ਬੰਦਿਆਂ ਨੇ ਅਸੀਂ ਤਾਂ ਜਾ ਕੇ ਵਿਧਾਨ ਸਭਾ ਦੇ ਬਾਹਰ ਬੋਲੇ ਵੀ ਆ ਹੂੰ ਕੈਮਰਿਆਂ ਤੇ ਉਹ ਇੰਟਰਵਿਊਜ਼ ਵੀ ਹੈਗੀਆਂ ਨੇ ਲੱਖਾਂ ਤੇ ਬਾਹਰ ਖੜਾ ਸੀ ਗੇਟ ਤੇ ਸੀਗਾ ਗੇਟ ਤੇ ਸੀਗਾ ਕਿਹੜੇ ਜੁਰਮ 'ਚ ਫੜ ਰਹੇ ਹੋ ਤੁਸੀਂ ਕਿਹੜੇ ਜੁਰਮ 'ਚ ਰੋਕਿਆ ਹੋਇਆ ਇੱਥੇ ਉਹਨੂੰ ਵੀ ਕੋਈ ਦੱਸੂਗਾ ਕੋਈ ਨਹੀਂ ਦੱਸ ਰਹੇ ਕਮਾਲ ਆ ਪਸਾਨੂੰ ਤੁਹਾਡੀ ਇਸ਼ਾਈ ਐ ਸਤਿ ਸ਼੍ਰੀ ਅਕਾਲ ਸਰ ਉੱਚ ਅਧਿਕਾਰੀ ਨਾਲ ਕਿਸੇ ਨਾਲ ਗੱਲ ਹੋਈ ਜ ਜਿਨ੍ਹਾਂ ਨੇ ਕਾਰਵਾਈ ਕਿ ਵੀ ਕਿਉਂ ਰੱਖਿਆ ਜਾ ਰਿਹਾ ਲੱਖੇ ਨੂੰ ਕਾਰਨ ਰੀਜ਼ਨ ਦਿੱਤੇ ਜੀ ਅਸੀਂ ਪੁੱਛਣ ਗਏ ਸੀ ਇਹ ਵੀ ਉਸੇ ਗੱਲ ਤੋਂ ਭੱਜਣਾ ਚਾਹੁੰਦੇ ਨੇ ਸ਼ਾਇਦ ਉਹੀ ਗੱਲ ਹੈ ਕਿ ਇੱਕ ਗੱਲ ਨੂੰ ਐ ਬਣਾ ਦੋ ਕਿ ਰੌਲਾ ਪੈ ਗਿਆ ਰੌਲਾ ਪੈ ਗਿਆ ਗੱਲ ਵਿੱਚੇ ਰਹਿ ਜੀ ਵਰਨਾ ਜੋ ਉਹਨਾਂ ਦਾ ਬਿਹੇਵੀਅਰ ਸੀ ਦੈਟਸ ਨਾਟ ਅ ਨੇਚੁਰਲ ਇਹ ਨੇਚੁਰਲ ਬਿਹੇਵੀਅਰ ਹੈ ਹੀ ਨਹੀਂਗਾ ਕਿ ਇੱਕ ਬੰਦਾ ਤੁਹਾਨੂੰ ਪੁੱਛਣ ਆਏ ਨੇ ਕਿ ਦੱਸੋ ਕੀ ਇਰਾਦਾ ਤੁਹਾਡਾ ਹੈ ਤੁਸੀਂ ਰੱਖ ਰਹੇ ਹੋ ਜਾਂ ਛੱਡ ਰਹੇ ਹੋ ਤੁਸੀਂ ਕਹਿ ਦਿਓ ਕਿ ਤੁਸੀਂ ਨਹੀਂ ਕਿ ਤੁਸੀਂ ਜਾ ਸਕਦੇ ਹੋ ਇਹਨਾਂ ਨੂੰ ਅਸੀਂ ਰੋਕਾਂਗੇ ਇਸ ਦੇ ਤਹਿਤ ਆਰਮਨਾਲੇ ਗੱਲ ਬੋਲੀ ਜਾ ਸਕਦੀ ਹੈ ਇਸ ਗੱਲ ਨੂੰ ਤੁਸੀਂ ਡਿਸਪਿਊਟ ਕ੍ਰੀਏਟ ਕਰ ਰਹੇ ਹੋ ਕਿ ਕੋਈ ਗੱਲ ਕਹੀ ਸੀ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੀ ਬਿਹੇਵੀਅਰ ਨਾਲ ਕੋਈ ਗੱਲ ਹੀ ਨਹੀਂ ਕਰਦਾ ਤਾਂ ਅੱਛਾ ਜਿਹੜੀ ਕੱਲ ਦੀ ਪ੍ਰੋਗਰਾਮ ਲਿਖ ਕੇ ਆਇਆ 15 ਸਤੰਬਰ ਦਾ ਕਿ ਬੰਨ ਲੱਗਨੇ ਨੇ ਪੰਨ ਲਾਏ ਜਾਣਗੇ ਜਿਸ ਤਰੀਕੇ ਨਾਲ ਪਾਣੀ ਗੰਧਲਾ ਕੀਤਾ ਜਾ ਰਿਹਾ ਸਤਲੁਜ ਦਾ ਦਰਿਆ ਦਾ ਪਾਣੀ ਖਰਾਬ ਕੀਤਾ ਜਾ ਰਿਹਾ ਉਸ ਦੇ ਮੱਦੇ ਨਜ਼ਰ ਤਾਂ ਨਹੀਂ ਲੱਕਣ ਨੂੰ ਲੰਬਾ ਰੱਖਣ ਦੀ ਕੋਸ਼ਿਸ਼ ਇਹ ਹੋਰ ਕੀ ਹੋ ਰਿਹਾ ਇਸ ਤੋਂ ਪਹਿਲਾਂ ਆ ਬਿਹੇਵੀਅਰ ਨਹੀਂ ਸੀ ਅਸੀਂ ਬੈਠੇ ਹੋਏ ਆ ਉੱਥੇ ਗੱਲਾਂ ਵੀ ਕਰ ਰਹੇ ਆ ਸਡਨਲੀ ਕੋਈ ਆਰਡਰ ਆਇਆ ਉਤੋਂ ਸੈਸ਼ਨ ਖਤਮ ਹੋਣ ਤੋਂ ਬਾਅਦ ਉਸ ਤੋਂ ਬਾਅਦ ਇਹ ਬਿਹੇਵੀਅਰ ਸ਼ੁਰੂ ਹੋਇਆ ਇਹਦੇ ਪਿੱਛੇ ਕੀ ਰੀਜ਼ਨ ਹੈ ਬਿਨਾਂ ਰੀਜ਼ਨ ਤੋਂ ਤਾਂ ਨਹੀਂ ਹੋ ਰਿਹਾ ਇਹ ਕੋਈ ਤਾਂ ਆਰਡਰ ਆਇਆ ਉਤੋਂ ਏਮ ਆ ਉਸ ਤੋਂ ਆਇਆ ਇਹ ਤਾਂ ਮੈਂ ਕੀ ਕਹਿ ਸਕਦਾ ਕਿੱਥੋਂ ਆਇਆ ਮੈਨੂੰ ਪਤਾ ਹੋਵੇ ਤਾਂ ਮੈਂ ਨਾਮ ਲਵਾਂ ਲੇਕਿਨ ਆਰਡਰ ਤਾਂ ਆਇਆ ਕਿੱਥੋਂ ਆਦਰਵਾਈਸ ਇਹ ਸਾਰਾ ਬਿਹੇਵੀਅਰ ਜਿਵੇਂ ਚੇਂਜ ਹੋ ਗਿਆ ਤੁਸੀਂ ਸਭ ਇਹ ਸਾਰਾ ਦੇ ਵਿੱਚ ਕਿੰਨਾ ਸਮਾਂ ਜਿਹੜਾ ਪੁਲਿਸ ਇਸ ਤਰ੍ਹਾਂ ਰੱਖ ਸਕਦੀ ਹੈ ਬਿਨਾ ਕੁਝ ਦੱਸਿਆ ਕਾਨੂੰਨ ਦੇ ਤਹਿਤ 24 ਘੰਟੇ ਡਿਟੇਨ ਕਰ ਸਕਦਾ ਹੈ ਵਿਦਆਊਟ ਐਨੀ ਰੀਜ਼ਨ ਬਿਨਾ ਮੈਡੀਕਲ ਕਰਵਾਏ ਵੀ ਤੋ ਵੀ ਕੰਟਰੀ ਦੇ ਵਿੱਚ ਵਿੱਚ ਇਹਨਾਂ ਨੂੰ ਫਿਰ ਫੇਸ ਤੇ ਅੱਗੇ ਪੇਸ਼ ਕਰਨਾ ਹੁੰਦਾ ਜੇ ਕੋਈ ਦੁਰਮੈਦ ਉਹਦੇ ਤੇ ਐਕ ਕਾਰਵਾਈ ਕਰਕੇ ਇਹਨਾਂ ਨੂੰ ਇਲਾਕਾ ਅਡਮਿਨਿਸਟਰੇਟ ਦੇ ਅੱਗੇ ਜੇ ਕਲੰਦਰਾ ਕਾਢਦੇ ਆ ਫਿਰ ਆਪਣਾ ਜੀ ਜੀ ਮੰਤ ਸਾਹਿਬ ਹੁਣ ਤੁਸੀਂ ਇਸ ਤੋਂ ਬਾਅਦ ਕੀ ਤੁਹਾਡੀ ਕਾਰਵਾਈ ਰਹਿਣ ਵਾਲੀ ਹੈ ਇਸ ਤੋਂ ਬਾਅਦ ਦਾ ਪਲਾਨ ਕੀ ਅਸੀਂ ਵੇਨੇ ਹੁਣ ਕੀ ਕਰਦੇ ਨੇ ਇੱਕ ਤਾਂ ਸਭ ਤੋਂ ਪਹਿਲਾਂ ਮੈਂ ਤੁਹਾਡੇ ਰਾਈ ਸਾਰੇ ਦੇਸ਼ ਦੇ ਸਾਰੇ ਹਿਊਮਨ ਰਾਈਟਸ ਵਾਲਿਆਂ ਨੂੰ ਇਨਾਂ ਦੇ ਜਿਹੜੇ ਹਾਈ ਅਫੀਸਰ ਨੇ ਉਹਨਾਂ ਨੂੰ ਪੁੱਛਣਾ ਚਾਹੂੰਗਾ ਕਿ ਕੀ ਤੁਹਾਡੇ ਅਫੀਸਰ ਇੰਨੇ ਘੰਟੇ ਬਾਉਣ ਤੋਂ ਬਾਅਦ ਕੀ ਇੱਕ ਬਤਮੀਜ਼ੀ ਨਾਲ ਗੱਲ ਕਰਨਗੇ ਉਹ ਔਰ ਫਿਰ ਅਸੀਂ ਪੁੱਛਾਂਗੇ ਬਿਨਾਂ ਕਿਸੇ ਚਾਰਜ ਤੋਂ ਕ੍ਰੀਮ ਕੀਤੇ ਤੋਂ ਹਾਕੀ ਕਿਸਾਨੂੰ ਨਹੀਂ ਦੱਸਿਆ ਸਾਹਮਣੇ ਖੜੇ ਆ ਪਿੱਛੇ ਇਹਨਾਂ ਤੋਂ ਪੁੱਛ ਲਓ ਜਾ ਕੇ ਪੁੱਛੋ ਇਹਨਾਂ ਤੋਂ ਜਾ ਕੇ ਕਿਹੜੇ ਚਾਰਜਸ ਫ੍ਰੀਮ ਕੀਤੇ ਇਹਨਾਂ ਨੇ ਉਹਨਾਂ ਤੇ ਇਹ ਰੋਕਿਆ ਹੋਇਆ ਹੈ ਕਿ ਗੈਰਕਾਨੂੰਨੀ ਹੈ ਕਿ ਜੇ ਜੇ ਵਕੀਲ ਸਾਹਿਬ ਨੇ ਕਿਆ ਕੱਲ ਪੇਸ਼ ਕਰਨਗੇ ਸਾਨੂੰ ਵੀ ਪਤਾ ਨਹੀਂ ਕਿ ਉਹ ਕੀ ਗੱਲ ਕੀਤਾ ਜਿਹੜੇ ਚਾਰजेस ਫਰੇਮ ਕਰ ਰਹੇ ਤੁਸੀਂ ਕੀ ਕੀਤਾ ਕੀ ਹੋਣੇ ਕੀਤਾ ਕੀ ਹੋਣੇ ਕੀ ਕੋਣਾ ਜੀ ਧਰੇ ਬਾਹਰ ਖੜਾ ਸੀ ਰੌਤੇ ਬਾਹਰ ਖੜੇ ਬੰਦੇ ਨੂੰ ਤੁਸੀਂ ਉੱਥੋਂ ਲੈ ਗਏ ਉਹ ਫੜ ਕੇ ਕੇ ਅੰਦਰ ਜਾ ਕੇ ਉੱਥੇ ਖੜ ਕੇ ਬੋਲ ਸਕਦੇ ਨੇ ਕਿ ਭਾਈ ਵਿਧਾਨ ਸਭਾ 'ਚ ਸਾਡੀ ਗੱਲ ਕਰੋ ਬੁੱਢੇ ਨਾਲੇ ਇਹ ਕਿੱਡਾ ਕੁ ਗੁਨਾਹ ਹੈ ਭਾਈ ਕਿ ਜਦੋਂ ਕੁਗੁਣਾ ਇਹ ਕਿ ਨਿਵਾਰੀ ਲੋਕ ਆਉਂਦੇ ਨੇ ਬੋਲਦੇ ਨਹੀਂ ਉਹਦੇ ਨਾਲ ਤੁਸੀਂ ਕਿਸੇ ਨੂੰ ਡਿਟੇਨ ਕਰ ਲੂਗੇ ਅਰੈਸਟ ਕਰ ਲੂਗੇ ਹੂੰ ਔਰ ਉਤੋਂ ਇਸਰ ਉਤੋਂ ਸੈਕੰਡ ਵਿਧਾਨ ਸਭਾ ਕਾਦੇ ਲਈ ਹੈ ਸਹੀ ਗੱਲ ਕਹੀ ਇਹਨਾਂ ਨੇ ਕਾਦੇ ਲਈ ਹੈ ਉੱਥੇ ਲੋਕ ਆਪ ਦੀਆ ਪ੍ਰੋਬਲਮ ਆ ਮੁਸ਼ਕਲਾਂ ਦੱਸਦੇ ਨੇ ਨਾ ਕੀ ਹੋਣੀ ਨਾ ਕੋਈ ਇਹਦਾ ਖੰਡ ਨਹੀਂਗਾ ਬੁੱਢਾ ਲੈ ਕੇ ਨਹੀਂ ਲੈ ਕੇ ਗਏ ਨੇ ਉਸ ਪਾਸੇ ਅੰਦਰ ਨੂੰ ਤੁਸੀਂ ਜੱਜ ਉਹ ਪੁਲਿਸ ਵਾਲੇ ਲੈ ਕੇ ਗਏ ਨੇ ਕੀ ਲੋਕ ਲੈ ਕੇ ਤੁਸੀਂ ਇੱਕ ਵਾਰੀ ਕਰ ਲਓ ਗੱਲਬਾਤ ਅਸੀਂ ਇੱਥੇ ਆ ਤੇ ਇਹ ਤੁਹਾਡਾ ਸੁਨੇਹਾ ਜੇ ਕੋਈ ਦੇਣਾ ਚਾਹੁੰਦੇ ਜਾਂਦੇ ਕੁਛ ਨਹੀਂ ਇਹ ਮੈਂ ਸਾਰਿਆਂ ਨੂੰ ਕਹੂੰ ਲਾਈਵ ਚੱਲ ਰਿਹਾ ਸਾਰੀ ਇਹ ਜਿਹੜਾ ਸਾਰਾ ਕੁਝ ਹੋ ਰਿਹਾ ਹੈ ਜੇ ਲੋਕਾਂ ਲਈ ਹੋ ਰਿਹਾ ਹੈ ਅਸੀਂ ਆਪਦੇ ਕੰਮਾਂ ਲੈ ਜੀ ਤੁਰੇ ਫਿਰਦੇ ਆ ਲੱਖਾ ਵੀ ਆਪਦੇ ਕੰਮਾਂ ਲੈ ਜੀ ਹੁਣ ਸਭ ਨੂੰ ਤਾਂ ਕਹਿਦਾ ਤੁਸੀਂ ਜਾਓ ਅਸੀਂ ਨਹੀਂ ਜਾਵਾਂਗੇ ਉਹਨੂੰ ਰੋਕੀ ਬੈਠੇ ਨੇ ਜਿਹੜੇ ਜੁਰਮ ਤੋਂ ਰੋਕਿਆ ਵੀ ਥੋੜੀ ਗੱਲ ਕਰ ਰਹੇ ਆ ਉਹ ਇਸ ਲਈ ਰੋਕਿਆ ਇਸ ਲਈ ਰਿਟੇਨ ਕੀਤਾ ਇੱਥੇ ਵੀ ਕਰ ਲੂੰ ਵੱਡਾ ਕੱਠ ਹੋਊਗਾ ਇੱਥੇ ਤਾਂ ਰਲ ਲੱਗੂਗਾ ਔਰ ਅਸੀਂ ਇਹਨਾਂ ਦੇ ਹਾਈ ਅਫੀਸਰਸ ਨੂੰ ਵੀ ਪੁੱਛਾਂਗੇ ਔਰ ਤੁਹਾਡੇ ਰਾਏ ਵੀ ਪੁੱਛਦੇ ਆਂ ਇਹ ਦੱਸੂਗੇ ਇਸ ਤਰ੍ਹਾਂ ਦੀ ਬਦਤਮੀਜ਼ੀ ਦੀ ਵਜ੍ਹਾ ਕੀ ਹੈ ਇਸ ਤਰ੍ਹਾਂ ਦੇ ਡਿਟੈਂਸ਼ਨ ਦੀ ਵਜ੍ਹਾ ਕੀ ਹੈ ਕੀ ਆਪਦੇ ਪਾਣੀਆਂ ਦਾ ਜਿਹੜੇ ਕਾਲੇ ਪਾਣੀ ਨੇ ਉਹਨਾਂ ਦੀ ਗੱਲ ਕਰਨਾ ਹੋਣਾ ਹੈ ਕੋਈ ਇਹ ਤਾਂ ਵਿਚ ਵੱਡੇ ਕੱਟ ਦੀ ਕੌਲ ਕੀਤੀ ਜਾ ਸਕਦੀ ਸੀ ਕੀ ਕਰਦੇ ਆ ਦਿਮਾਗ ਹੀ ਕਿਉਂ ਨਹੀਂ ਦੇਵਾਗੇ ਐ ਕਿਵੇਂ ਕਰ ਲੈਣਗੇ ਯਾਰ ਕੋਈ ਗੱਲ ਹੋਈ ਕੋਈ ਗੱਲ ਤਾਂ ਦੱਸੋ ਹੋਇਆ ਕੀ ਹੈ ਜਦੋਂ ਅਸੀਂ ਕਰਾਂਗੇ ਨਾ ਬੰਦ ਉੱਥੇ ਫੜ ਲਿਓ ਜੇ ਸਾਨੂੰ ਉਹ ਵੀ ਕਰਾਂਗੇ ਪਰ ਹੁਣ ਤਾਂ ਕੋਈ ਗੱਲ ਹੀ ਨਹੀਂ ਹੋਈ ਹੈ ਕਿ ਹੁਣ ਜੋ ਬਤਮੀਜ਼ੀ ਹੋਈ ਹੈ ਉਹਦਾ ਰੀਜ਼ਨ ਕੀ ਹੈ ਹੁਣ ਜੋ ਡਿਟੈਂਸ਼ਨ ਕੀਤੀ ਗਈ ਵਜ੍ਹਾ ਕੀ ਹੈ ਕਿੰਨਾ ਤੋਂ ਕਿਹੜੇ ਚਾਰजेस ਫਰੇਮ ਕੀਤੇ ਆਂਦੇ ਕੋਈ ਨਹੀਂ ਦੱਸਾਂਗੇ ਹਾਈ ਅਫੀਸਰ ਤੋਂ ਬੁੱਝੋ ਕਿਹੜਾ ਹਾਈ ਅਫੀਸਰ ਆ ਗੋਲੇ ਰੇ ਆਡਰੇ ਸਰਕਾਰ ਤੋਂ ਸਰਕਾਰ ਦੇ ਕਹਿਣ ਤੇ ਹੋ ਰਿਹਾ ਸਾਰਾ ਕੁਝ ਅਦਰਵਾਈਜ਼ ਕਿਉਂ ਹੋਊਗਾ ਕੋਈ ਤਾਂ ਰੀਜ਼ਨ ਹੈ ਪਿੱਛੇ ਸਾਰਾ ਕੁਝ ਕਾਸੇ ਨਹੀਂ ਕੀ ਰੀਜ਼ਨ ਸੋ ਮੈਂ ਸਾਰਿਆਂ ਨੂੰ ਕਹੂੰਗਾ ਤੁਹਾਨੂੰ ਲੋਕਾਂ ਨੂੰ ਕਿ ਜਿਨ੍ਹਾਂ ਚ ਰਫਾਇਓ ਜਿਹੀਆਂ ਗੱਲਾਂ ਤੇ ਰਿਐਕਟ ਨਹੀਂ ਕਰਾਂਗੇ ਇਹ ਆਪ ਵੀ ਉਹੀ ਜਿਹੜੀ ਵਰਦੀ ਵਾਲੀ ਧੌਂਸ ਜਮਾਉਣਗੇ ਇਹ ਸਰਕਾਰ ਆਪ ਵੀ ਧੌਂਸ ਜਮਾਊਗੀ ਕਿਸੇ ਵੀ ਬੰਦੇ ਨੂੰ ਫੜ ਕੇ ਅੰਦਰ ਪਾ ਦੇ ਤਾ ਜੋ ਕੋਈ ਵੀ ਤੁਹਾਡੇ ਹੱਕਾਂ ਲਈ ਲੜੇ ਨਾ ਕੋਈ ਇਹ ਨਾ ਕਹੇ ਕਿ ਪਾਣਾ ਕਾਲਾ ਪਾਣੀ ਗਲਤ ਹੈ ਜਿਸ ਦੇ ਨਾਲ ਲੋਕ ਮਰ ਰਹੇ ਨੇ ਉਹਦੀ ਗੱਲ ਨਹੀਂ ਹੋ ਸਕਦੀ ਇੱਥੇ ਬਾਕੀ ਸਾਰੀਆਂ ਗੱਲਾਂ ਹੋ ਸਕਦੀਆਂ ਬਿਲਕੁਲ ਨੂੰ 5 ਵਜ ਚੁੱਕੇ ਨੇ ਜੀ ਹਾਂਜੀ ਇਹ ਸਵੇਰੇ 6 ਵਜੇ 10 ਵਜੇ 6 ਵਜੇ 6 ਵਜੇ ਤੱਕ ਹਜੇ ਤੱਕ ਕੋਈ ਦੀਦੀਆਂ ਕਾਂਗਜਾਂ ਦੇ ਵਿੱਚ ਨਹੀਂ ਪਾਈ ਗਈ ਇਹ ਇਹ ਇਲੀਗਲ ਡਿਟੈਂਸ਼ਨ ਹੈ ਪਹਿਲਾਂ ਡੀਆਰ ਹੋਣੀ ਚਾਹੀਦੀ ਸੀ ਉਸ ਤੋਂ ਬਾਅਦ ਡਿਟੈਂਸ਼ਨ ਦੇ ਵਿੱਚ ਰੱਖਿਆ ਜਾਣਾ ਬਣਦਾ ਹੁੰਦਾ ਜਿਹੜੀ ਗੱਲੋਂ ਪਾਈ ਆ ਉਹ ਲੱਕਾ ਸਿਧਾਣਾ ਬਾਹਰ ਆ ਗਏ ਨੇ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਆ ਕਿ ਲੱਕਾ ਸਿਧਾਣਾ ਬਾਹਰ ਆ ਗਏ ਸੋਈ ਸਮੇਂ ਤਸਵੀਰ ਲੱਕਾ ਸਦਾਨਾ ਵੀ ਬਾਹਰ ਆਏ ਨੇ ਤਾਂ ਗੱਲਬਾਤ ਕਰਦੇ ਆ ਆ ਬਾਈ ਹੋਰਾਂ ਨਾਲ ਲੱਕਾ ਸਦਾਨਾ ਇਸ ਸਮੇਂ ਸਾਈਕਲ ਜਿਹੜਾ ਖਾਣੇ ਤੋਂ ਬਾਹਰ ਆਏ ਨੇ ਅ ਅਚਲਕ ਬਾਈ ਬਈ ਤੁਸੀਂ ਹੁਣ ਟੈਂਪੂ ਤੋਂ ਤੋਂ ਅੰਦਰ ਰੱਖਿਆ ਸੀ ਬਈ ਤੋਂ ਸਾਰੇ ਅੰਦਰ ਆ ਹਨਾ ਇਹਨਾਂ ਨੂੰ ਸਬਰ ਜਗਰ ਕਰਨ ਸਮੇਂ ਮੈਨੂੰ ਮਸਤ ਪਰ ਹੈਰਾਨੀ ਵਾਲੀ ਗੱਲ ਇਹ ਆ ਵੀ ਇਹਨਾਂ ਦੇ ਨਾਲ ਕੇ 9:30 ਦੇ ਦੇ ਅਸੀਂ ਇੱਥੇ ਅੱਜ ਇਸ ਸਵਾਲ ਪੁੱਛਣ ਆਏ ਸੀ ਕਿਉਂਕਿ ਜਿਹੜੀਆਂ 92 ਲਾਸ਼ਾਂ ਨੇ ਉਹ ਤਾਂ ਉੱਥੇ ਮੁੱਖ ਮੰਤਰੀ ਦੇ ਚੁਟਕਲੇ ਕਹਾਣੀਆਂ ਸੁਣ ਕੇ ਮੁੜ ਜਾਂਦੇ ਆ। ਉਹਦਾ ਕੁਝ ਕਰਨਾ ਨਹੀਂ ਹੈ। ਨਾ ਉਹ ਸਵਾਲ ਨਾ ਪੰਜਾਬ ਦੇ ਮੁੱਦੇ ਤੇ ਗੱਲ ਕਰਨੀ ਆ। ਕੱਲ ਇੱਕ ਸਵਾਲ ਉੱਠਿਆ ਸੀਗਾ ਮੰਤਰੀ ਐਲੀਜੀ ਵੱਲੋਂ ਸਵਾਲ ਠਾਗਿਆ ਸੀ ਬੁੱਢੇ ਦਰਿਆ ਦੇ ਵਿੱਚੋਂ 11 ਪਾ ਰਹੇ ਆ ਉਹਦੇ ਬਾਰੇ ਇਹਦੇ ਬਹਿਸ ਹੋਣੀ ਚਾਹੀਦੀ। ਤੋਂ ਮੁੱਖ ਮੰਤਰੀ ਨੇ ਕਈ ਪੰਟਾਂ ਇਹ ਨਾ ਗਣਾਈ ਕਿ ਮੈਂ ਉਸੇ ਜਾਂਦਾ ਰਿਹਾ ਜੀ ਉਸੇ ਲੋਕ ਵੀਰ ਚੇਰ ਤੇ ਫਿਰਦੇ ਬਹੁਤ ਮਾੜਾ ਹਾਲ ਆ ਮੈਂ ਇਹ ਸੀ ਪੁੱਛਣਾ ਆਈ ਸੀ ਵੀ ਇੱਕ ਮੁੱਖ ਮੰਤਰੀ ਆ ਤੇਰੇ ਕੋਲੇ ਹੱਲ ਆ ਮਸਲੇ ਦਾ ਤੂੰ ਤਿੰਨ ਸਾਲ ਤੋਂ ਲਗਾਤਾਰ ਮੁੱਖ ਮੰਤਰੀ ਆ ਤੂੰ ਕੋਈ ਵਿਰੋਧੀ ਧਿਰ ਦਾ ਲੀਡਰ ਆ ਕੋਈ ਆਮ ਐਮਐਲਏ ਆ ਜਿਹੜਾ ਤੂੰ ਉਹੀ ਸਵਾਲ ਲੋਕਾਂ ਦੇ ਸਵਾਲ ਦੇ ਸਵਾਲ ਹੀ ਕਰ ਰਿਹਾ ਹੱਲ ਨਹੀਂ ਕਰ ਰਿਹਾ ਸੋ ਇਸ ਲਈ ਅੱਜ ਅਸੀਂ ਇਕੱਠੇ ਹੋ ਕੇ ਆਈ ਸੀ ਇਹ ਸਾਰੇ ਭਜ ਵਿਧਾਨ ਸਭਾ ਦੇ ਵਿੱਚ ਇਹਨਾਂ ਨੇ ਅਸੀਂ ਇਹ ਸਵਾਲ ਉਹੀ ਪੁੱਛਣੇ ਆ ਜਾ ਕੇ ਔਰ ਉਥੇ ਇਹ ਸਾਰਾ ਮਾਹੌਲ ਜਿਹੜਾ ਦੇਖਿਆ ਸਾਨੂੰ ਅੰਦਰੋਂ ਉਤੀ ਇਹਨਾਂ ਨੇ ਨਾਲ ਹੀ ਨਾਲ ਇੱਥੇ ਅਰੈਸਟ ਕਰਕੇ ਸਾਨੂੰ ਖਾਂ ਨੂੰ ਪੱਤਨ ਲਿਆਈ ਆ ਸੋ ਪੰਜਾਬ ਦੇ ਲੋਕੋ ਹੁਣ ਤੁਹਾਡੇ ਕੋਲੇ ਇਹ ਹੀ ਪੀਲ ਆ ਵੀ ਇਹੀ ੱਟਕਾ ਇਹ ਹੋਣਾ ਹਲੇ ਤਾਂ ਹੋਰ ਹੋਣਾ ਹਲਤ ਆਪਾਂ ਬੰਦ ਮਾਰਨਾ ਉਹ ਯਹਰਾਂ ਨੂੰ ਉਹ ਬੰਦ ਮਾਰਨ ਲਈ ਤਿਆਰ ਰਹੋ ਤਕੜੇ ਰਹੋ ਪ੍ਰਭੂ ਜੇ ਤੁਸੀਂ ਆਪਣੀਆਂ ਨਸਲਾਂ ਆਪਣੇ ਜਵਾਕਾਂ ਨਾ ਯਹਰਾਂ ਤੋਂ ਬਚਾਉਣਾ ਚਾਹੁੰਦੇ ਆ ਇਹਨਾਂ ਦੇ ਪੱਲੇ ਕੱਖ ਨਹੀਂ ਇਹਦਾ ਅੱਜ ਵੀ ਮੈਂ ਦੇਖ ਹੀ ਰਿਹਾ ਸੀਗਾ ਇੱਥੇ ਬੈਠੇ ਸੁਣ ਰਹੇ ਸੀਗੇ ਚੱਲ ਰਿਹਾ ਸੀ ਬਾਂਸਾ ਬਾਰੇ ਸੈਸ਼ਨ ਜਿਹੜਾ ਕਿਵੇਂ ਉੱਥੇ ਇਹ ਵਿਰੋਧੀਆਂ ਦੇ ਉੱਤੇ ਕੰਝ ਕਸੀ ਜਾਂਦਾ ਕਿਵੇਂ ਉਹੀ ਗੱਲਾਂ ਭਾਜ-ਭਾਜ ਪੈਂਦਾ ਇੱਕ ਦੂਜੇ ਨੂੰ ਮੁੱਦੇ ਦੀ ਗੱਲ ਕੋਈ ਵੀ ਨਹੀਂ ਹੋਈ ਸੋ ਪਰ ਪੰਜਾਬ ਦੇ ਲੋਕਾਂ ਨੂੰ ਅਪੀਲ ਇਹ ਕਰਦੇ ਆ ਕਿ ਇਹ ਤੁਸੀਂ ਪੈਰ ਜੁੱਤੀ ਨਾ ਪਾਇਆ ਕਰੋ ਤੇ ਭਾਈ ਵੀ ਅੰਦਰ ਗਰਮ ਹੋ ਗਿਆ ਸੀ ਕਾਕਾ ਕਾਫੀ ਅੱਜ ਕਿ ਤਲਕ ਕਲਾਮੀ ਵੀ ਹੋਈ ਆ ਤਲਕ ਕਲਾਮੀ ਇਸ ਗੱਲ ਦੀ ਧਿੱਕਰ ਸੀ ਤੁਹਾਡਾ ਜਿਹਨਾਂ ਨੂੰ ਤੁਹਾਨੂੰ ਡਿਟੇਨ ਕੀਤਾ ਹੋਇਆ ਕਿ ਸਾਨੂੰ ਕਹਿ ਰਹੇ ਕਿ ਚਲੇ ਜਾ ਨਹੀਂ ਅਸੀਂ ਅਸੀਂ ਸਾਰੇ ਤੁਹਾਡਾ ਫਿਕਰ ਕਰ ਰਹੇ ਸੀ ਅਸੀਂ ਥੋੜੀ ਆ ਵੀ ਅਸੀਂ ਥੋੜੀ ਹੁਣੇ ਥੋੜੀ ਆ ਵੀ ਇਹਨਾਂ ਨੂੰ ਕਹਿਣ ਕਿ ਤੁਸੀਂ ਜਾ ਕੇ ਲੱਖੇ ਰੱਖ ਲੈਣੇ ਜਾਂ ਮੈਨੂੰ ਕਹਿਣ ਕਿ ਪੰਜਾਬ ਦਾ ਤੁਸੀਂ ਕੋਈ ਹੋਰ ਜਿੱਕੇ ਤੁਹਾਡੇ ਬੰਦੇ ਰੱਖਦੇ ਇਹ ਨਹੀਂ ਹੋਊਗਾ ਜੇ ਅੰਦਰ ਭੇਜਣਗੇ ਤਾਂ ਵੀ ਇਕੱਠੇ ਜਾਵਾਂਗੇ ਛੱਡਣਗੇ ਤਾਂ ਜੋ ਇਸ ਕਰਕੇ ਉਹਨਾਂ ਨੇ ਹੁਣ ਦਾ ਅੱਜ ਇੱਕ ਵਾਰੀ ਤੇ ਪਰ ਦੁਬਾਰਾ ਫਿਰ ਅਸੀਂ ਅਪੀਲ ਕਰਦਾ ਹਾਂ 15 ਸਤੰਬਰ ਤੱਕ ਜੇ ਹੱਲ ਨਹੀਂ ਹੁੰਦਾ ਮਸਲੇ ਦਾ ਪ੍ਰਭੂ ਪਿਆਰ ਰਹੋ ਡਟੇ ਰਹੋ ਇਹਨਾਂ ਦੇ ਪੱਲੇ ਕੱਖ ਨਹੀਂ ਸਭ ਤੋਂ ਮੈਂ ਬਾਰ ਬਾਰ ਕਹਿਣਾ ਇਹ ਇਹ じゃ ਮੁੱਖ ਮੰਤਰੀ ਤੁਸੀਂ ਦੇਖਣੇ ਨੇ ਨਿਕਰ ਤੇ ਨਕਮਾ ਮੁੱਖ ਮੰਤਰੀ ਆ ਮੁੱਦੇ ਦੀ ਗੱਲ ਹੀ ਨਹੀਂ ਕਰ ਰਿਹਾ ਸੀ ਸਾਰੇ ਸੀਗੇ ਮੈਂ ਤਾਂ ਨਹੀਂ ਸੀ ਸਾਰੀ ਸਾਰੀ ਟੀਨ ਸੀਗੀ ਕੋਲਤਾਰ ਸਿੰਘ ਸੰਤਮਾ ਸਪੀਕਰ ਨੂੰ ਮਿਲਿਆ ਜਾ ਚੁ। ਅੱਜ ਤੋਂ ਨਹੀਂ ਨਾ ਹੋ ਗਏ ਹੋਣਾ ਦੋ ਵੀ ਦੇ ਦੋ ਵੀ ਤੁਸੀਂ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਠਾਓ। ਤੇ ਉਹ ਗੱਲ ਸਪੀਕਰ ਸਾਹਿਬ ਜਦੋਂ ਇੱਕ ਮਤਲਬ ਕਿ ਅਲੀ ਸਾਹਿਬ ਵੱਲੋਂ ਤੇ ਹੋਰ ਖੈਰਾਜੀ ਵੱਲੋਂ ਪ੍ਰਗਟ ਸਿੰਘ ਵੱਲੋਂ ਸਵਾਲ ਠਾਗੇ ਉਠਾ ਦਿੰਦੇ ਕਿਹਾ ਕਿ ਵੀ ਤੁਸੀਂ ਜੀ ਇੱਕ ਕਮੇਟੀ ਬਣੀ ਹੋਈ ਆ ਜੀ ਬੁੱਢੇ ਦਰਿਆ ਦੇ ਉਹ ਤੁਸੀਂ ਉਹਦੇ ਮੈਂਬਰ ਹੋ ਜੀ ਕਮੇਟੀਆਂ ਦੇ ਪੱਲੇ ਕੀ ਐ ਪੱਲੇ ਸਾਡੇ ਮੁੱਖ ਮੰਤਰੀ ਦੇ ਨਹੀਂ ਹੈਗਾ ਕੁਝ ਸੋ ਇਸ ਕਰਕੇ ਲੋਕਾਂ ਨੂੰ ਅਪੀਲ ਹੈ ਕਿ ਆਓ ਯਾਰ ਆਪ ਉੱਠ ਕੇ ਬਹੁਤ ਵੱਡਾ ਤੇ ਗੰਭੀਰ ਮਸਲਾ ਪਰ ਅਸੀਂ ਅੱਗੇ ਪੰਜਾਬੀ ਬੋਲੀ ਲਈ ਇੱਥੇ ਆਏ ਸੀਗੇ ਉਦੋਂ ਫੜ ਕੇ ਸਾਨੂੰ ਐਂ ਹੱਥਾਂ ਤੱਕ ਰੱਖਿਆ ਗਿਆ ਹੁਣ ਸਾਨੂੰ ਇੱਥੇ ਹੱਥਾਂ ਤੱਕ ਰੱਖਿਆ ਗਿਆ ਕੋਈ ਗੱਲ ਨਹੀਂ ਅਸੀਂ ਤਾਂ ਇੱਥੋਂ ਸਾਨੂੰ ਜੇਲ੍ਹ ਵੀ ਭੇਜ ਦੇਣਗੇ ਕੋਈ ਮੁਕੱਦਮਾ ਵੀ ਇਹੀ ਇਹੀ ਇਹਨਾਂ ਵਾਲੇ ਸਮਝਦੇ ਨੇ ਕੋਈ ਇਹੀ ਕੁਝ ਐ ਮਕਦਮਾ ਵੀ ਕਰ ਸਕਦੇ ਆ ਤੂੰ ਹੋਰ ਝੂਠਾ ਮੋਟਾ ਜੇਲ੍ਹਾਂਾਂ 'ਚ ਵੀ ਬੰਦ ਕਰ ਸਕਦੇ ਆ ਪਰ ਅਸੀਂ ਲੋਕਾਂ ਨੂੰ ਕਹਿੰਦਾ ਤਿਆਰ ਰਹੋ ਤਕੜੇ ਰਹੋ ਜੇ ਇਹ ਬੰਨ ਨਾ ਮਾਰਿਆ ਛੋਡੀਆਂ ਨਸਲਾਂ ਬਿਲਕੁਲ ਖਤਮ ਆ ਫਿਰ ਛੋਡੀਆਂ ਯਾਰਾਂ ਭੁੱਲ ਜੇ ਵੀ ਦਰਿਆ ਮਾਂ ਜਦੋਂ ਕੋਈ ਜਵਾਬ ਨਹੀਂ ਨਾ ਹੁੰਦਾ ਉਦੋਂ ਇਸ ਤਰ੍ਹਾਂ ਦੀ ਗੱਲ ਕਰਦੇ ਨੇ ਸਪੀਕਰ ਨੂੰ ਅਸੀਂ ਜਵਾਬ ਪੁੱਛਣ ਆਏ ਸੀ ਕਿ ਜਦੋਂ ਤੁਸੀਂ ਸਾਨੂੰ ਕਿਹਾ ਕਿ ਨੈਕਸਟ ਸੈਸ਼ਨ ਦੇ ਵਿੱਚ ਅਸੀਂ ਬਹਿਸ ਕਰਾਵਾਂਗੇ ਤਾਂ ਤੁਸੀਂ ਬਹਿਸ ਕਿਉਂ ਨਹੀਂ ਕਰਦੇ ਜੇ ਗੱਲ ਪੁੱਛਣੀ ਉੱਥੇ ਖੜ ਕੇ ਗੱਲ ਕਰਨੀ ਗਲਤ ਹੈ ਉਹ ਵਾਲੀ ਜਿਹੜੀ ਬਤਨੀ ਸੀ ਹੋਈ ਪਹਿਲਾਂ ਇਹਨੂੰ ਆਂਦੇ ਰੋਕਾਂਗੇ ਹੁਣ ਦੱਸਤਾ ਤੇ ਛੱਡ ਕਿਉਂ ਤਾ ਫੇਰ ਪਹਿਲੇ ਡਿਟੈਂਸ਼ਨ ਕਿਹੜੀ ਗੱਲ ਦੀ ਸੀ ਹੁਣ ਛੱਡਿਆ ਕਿਹੜੀ ਗੱਲੋਂ ਕੀ ਸੰਕੇਤ ਦੇਣਾ ਚਾਹੁੰਦੇ ਹੋ ਤੁਸੀਂ ਸਾਨੂੰ ਸਰਕਾਰਾਂ ਅਸਲ ਵਿੱਚ ਬਹੁਤ ਇਹ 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 ਸਰਕਾਰਾਂ ਦਾ ਕੰਮ ਇਹ ਰੋ ਭਈਆ ਜਿਹੜੀ ਵਿਰੋਧੀ ਧਿਰ ਦੀ ਭੂਮਿਕਾ ਉਹ ਲੋਕਾਂ ਨੂੰ ਨਿਭਾਉਣੀ ਪੈ ਰਹੀ ਹੈ ਜਿਹੜੇ ਅਸੀਂ ਅੱਜ ਦੇ ਸੈਸ਼ਨ ਦੇ ਬਾਹਰ ਪ੍ਰਧਾਨ ਸਭਾ ਦੇ ਬਾਹਰ ਆਏ ਸਵਾਲ ਕਰਨ ਉਹਦਾ ਜਿਹੜੇ ਵਿਰੋਧੀ ਉਹਨਾਂ ਨੂੰ ਕਰਨੇ ਚਾਹੀਦੇ ਆ ਉਹ ਸਾਰੇ ਚੁੱਪ ਕਰ ਜਾ ਠੀਕ ਹੈ ਇੱਕ ਦੋ ਸਵਾਲ ਥਾਉਂਦੇ ਬਾਕੀ ਤਾਂ ਚੁੱਪ ਕਰਕੇ ਆ ਟਾਈਮ ਪਾਸ ਤਿੰਨ ਦਿਨਾਂ ਦਾ ਸੈਸ਼ਨ ਹੈ ਇੱਕ ਦਿਨ ਸਭਾਂ ਨੂੰ ਨਾ ਗਿਆ ਇੱਕ ਦਿਨ ਲੜ ਲੜਾ ਕੇ ਨਿਗਾਹ ਦੇਣਗੇ ਬਸ ਕੱਟਮਾ ਲੋਕਾਂ ਦੇ ਮੁੱਦੇ ਖਤਮ ਠੀਕ ਹੈ ਠੀਕ ਹੈ ਜੀ ਠੀਕ ਹੈ ਬਾਈ ਬਿਲਕੁਲ ਇਹ ਤਸਵੀਰਾਂ ਅਜੇ ਦਿਖ ਨਹੀਂ ਤਾ ਜੀ